ਬੜੀ ਪ੍ਰਾਸਤੀ ਦੀ ਗੱਲ ਇਹ ਰਹੀ ਹੈ ਕਿ ਜਿੰਨਾਂ ਚੀਜ਼ਾਂ ਦੇ ਉੱਤੇ ਸਾਨੂੰ ਸਭ ਤੋਂ ਵੱਧ ਸ਼ਰਮ ਕਰਨੀ ਚਾਹੀਦੀ ਹੈ ਅੱਜ ਵੀ ਆਪਣੇ ਗਾਣਿਆਂ ਦੇ ਵਿੱਚ ਉਹਨਾਂ ਚੀਜ਼ਾਂ ਉੱਤੇ ਹੀ ਮਾਨ ਕਰੀ ਜਾ ਰਹੇ ਸਾਡੇ ਲਈ ਸਭ ਤੋਂ ਵੱਧ ਸ਼ਰਮ ਦੀਆਂ ਚੀਜ਼ਾਂ ਨੇ ਬਦਮਾਸ਼ੀ ਆਯਾਸ਼ੀ ਤੇ ਆਸ਼ਕੀ ਤੇ ਆਪਣੇ ਗਾਣਿਆਂ ਦੇ ਵਿੱਚ ਅਸੀਂ ਉਹਨਾਂ ਤੇ ਹੀ ਮਾਨ ਕਰੀ ਜਾ ਰਹੇ ਹਾਂ ਅੱਜ ਕੱਲ ਆਯਾਸ਼ੀ ਨੂੰ ਪ੍ਰੋਮੋਟ ਕਰਦੇ ਹੋਏ ਗਾਣੇ ਆਉਂਦੇ ਨੇ ਨਾ ਪਿੱਛੇ ਤੇ ਗਾਣਾ ਆਇਆ ਸੀ ਨੀਲਾ ਕੇ ਤੈਨ ਪੈਗ ਬੱਲੀ ਐ ਪੈਂਦੇ ਭੰਗੜੇ ਗੱਡੀ ਦੀ ਵਿੱਚੀ ਖੋਲ ਕੇ ਉਹ ਤੁਹਾਡੇ ਟੀਵੀਆਂ ਤੇ ਤੂੰ ਸਿੱਟਨ ਪੈਗ ਨਾ ਲਾਇਆ ਤੇ ਤੁਹਾਡੇ ਕੋਲ ਭੰਗੜੇ ਨਹੀਂ ਪਾਣੇ ਤੁਸੀਂ ਹੀਰੋ ਹੀ ਹੈ ਨਹੀਂ ਆਇਆਸੀ ਨੂੰ ਪ੍ਰਮੋਟ ਕਰਦੇ ਇਹ ਗਾਣੇ ਆਉਂਦੇ ਨੇ ਬੜੀ ਸ਼ਰਮ ਦੇ ਨਾਲ ਕਹਿਣਾ ਪੈਂਦਾ ਏ ਕਿ ਸਾਡੀਆਂ ਧੀਆ ਪੈਣਾ ਜਿਨ੍ਹਾਂ ਨੇ ਮਾਤਾ ਗੁਜਰੀ ਦੀਆਂ ਬਾਤਾਂ ਬੰਨਣਾ ਸੀ ਉਹ ਗਾਣੇ ਕਿਹੋ ਜਿਹਾ ਸੁਣਦੀਆਂ ਨੇ ਤੇਰੇ ਘੱਰੇ ਦੀ ਵੀ ਲੋਣ ਭੇਜ ਦਿੱਤੀ ਮੇਰੇ ਘੱਰੇ ਦੀ ਵੀ ਲੋਣ ਭੇਜ ਗਈ ਆ ਤੇਰੀ ਹੇਕੀ ਉੱਤੇ ਵੀ ਮਸੌਣ ਗੇਜ ਗਈ ਆ ਥੋੜਾ ਜਿਹਾ ਪਹਿਲਾਂ ਗਾਣਾ ਆਇਆ ਸੀ ਤੂੰ ਤਾਂ ਫੋਨੇ ਆਫ ਕਰਸਾਉਂ ਗਿਆ ਤੇ ਮੈਂ ਪੀਜੀ ਮੂਰੇ ਜਾ ਕੇ ਛੱਤੀ ਰੱਖੀ ਐਹੋ ਜਿਹਾ ਗਾਣਾ ਸੁਣਨ ਤੋਂ ਪਹਿਲਾਂ ਉਹਨਾਂ ਮਾਪਿਆਂ ਦੇ ਬਾਰੇ ਸੋਚ ਲਿਆ ਕਰ ਜਿਨ੍ਹਾਂ ਦੀਆਂ ਧੀਆਂ ਪੀੜ੍ਹੀਆਂ ਚ ਪੜਦੀਆਂ ਨੇ ਸਾਰੀ ਸਾਰੀ ਰਾਤ ਉਹਨਾਂ ਨੂੰ ਆ ਗਾਣਾ ਸੁਣ ਕੇ ਨੀਂਦ ਨਹੀਂ ਆਉਂਦੀ ਹੁਣ ਤੇ ਕੁੱਝ ਮਾਪੇ ਤੇ ਅਜਿਹੇ ਹੋਣਗੇ ਕਿ ਇਹ ਗਾਣੇ ਸੁਣ ਕੇ ਆਪਣੀਆਂ ਧੀਆਂ ਨੂੰ ਪਰਨਾ ਹਟਾ ਲੈਣਗੇ ਹੁਣ ਤੇਦਾ ਜ਼ਿੰਮੇਵਾਰ ਕੌਣ ਉਹ ਸਿੰਗਰ ਜਿਹੜੇ ਇਹ ਗਾਣੇ ਗਾਉਂਦੇ ਨੇ ਜਾਂ ਤੁਸੀਂ ਸਾਰੇ ਜਿਹੜਾ ਇਹਨਾਂ ਗਾਣਿਆਂ ਨੂੰ ਜਿਹੜੇ ਹਿੱਟ ਬਣਾਉਂਦੇ ਹੋ ਪਦਮਾਸੀ ਨੂੰ ਪ੍ਰੋਮੋਟ ਕਰਦੇ ਗਾਣੇ ਹੁੰਦੇ ਨੇ ਆ ਮਿੱਤਰਾਂ ਨੂੰ ਸ਼ੌਕ ਬੋਲੀਆਂ ਚ ਚਲਾਉਂਦਾ ਜਿੱਥੇ ਹੁੰਦੀ ਆ ਪਾਬੰਦੀਆਂ ਹਥਿਆਰਾਂ ਦੀ ਨਹੀਂ ਉਥੇ ਜੱਟ ਫੈਰ ਕਰਦਾ ਸੋਚਣ ਵਾਲੀ ਗੱਲ ਹੈ ਕਿ ਇਹ 11 ਦੀ ਬੰਦੀ ਕਿੱਥੇ ਹੁੰਦੀ ਹੈ ਸਕੂਲ ਕਾਲਜ ਮੰਦਰਾਜ ਜਿੱਥੇ ਗਿਆਨ ਦੇ ਚਾਰ ਅੱਖਰ ਮਿਲਦੇ ਹੁੰਦੇ ਨੇ ਤੇ ਤੁਹਾਨੂੰ ਇਹ ਕਹਿ ਰਹੇ ਕਿ ਜੇ ਤੁਸੀਂ ਸਕੂਲਾਂ ਚ ਜਾ ਕੇ ਕਾਲਜਾਂ ਚ ਜਾ ਕੇ ਲੜਾਈਆਂ ਨਾ ਕੀਤੀਆਂ ਗੋਲੀਆਂ ਨਾ ਚਲਾਈਆਂ ਬਦਮਾਸ਼ੀਆਂ ਨਾ ਚਲਾਈਆਂ ਤੇ ਤੁਸੀਂ ਹੀਰੋ ਹੋ ਐ ਉਹ ਸਾਡੇ ਹੀਰੋ ਬਾਰੇ ਤਾਂ ਤੁਹਾਨੂੰ ਦੱਸਿਆ ਹੀ ਨਹੀਂ ਗਿਆ ਤੁਹਾਡੇ ਨੂੰ ਕਿੰਨੀ ਆਹ ਪਤਾ ਹੈ ਕਿ ਇੰਡੀਆ ਦੀ ਆਜ਼ਾਦੀ ਲਈ 125 ਵੱਡੇ ਛਾਂਸੀ ਦੇ ਚੜੇ ਜਿਨ੍ਹਾਂ ਜੋ 93 ਪੰਜਾਬੀ ਸਾਨੂੰ ਨਹੀਂ ਭਗਤ ਸਿੰਘ ਦਾ ਤੇ ਤੁਸੀਂ ਐਕਸੀ ਵਗਾਰ ਕੇ ਰੱਖ ਦਿੱਤਾ ਖੰਗੇ ਸੀ ਤੇ ਚੰਗੇ ਸੀ ਮੁੱਠ ਤੇ ਹੱਥ ਰੱਖਿਆ ਉਹਨੇ ਗੋਲੀ ਚਲਾਈ ਸੀ ਤੁਹਾਨੂੰ ਕਿੰਨਿਆਂ ਨੂੰ ਇਹ ਗੱਲ ਪਤਾ ਹੈ ਕਿ ਗੋਲੀ ਤੇ ਉਹਨੇ ਇੱਕ ਦਿਨ ਚਲਾਈ ਬਾਕੀ ਸਾਰੀ ਉਮਰ ਭਗਤ ਸਿੰਘ ਨੇ ਕਿਤਾਬਾਂ ਪੜ੍ਹੀਆਂ ਜਿਸ ਦਿਨ ਭਗਤ ਸਿੰਘ ਨੂੰ ਫਾਂਸੀ ਹੋਣੀ ਸੀ ਉਸ ਦਿਨ ਵੀ ਉਹ ਲੈਨਿੰਗ ਦੀ ਇੱਕ ਕਿਤਾਬ ਪੜ੍ਹ ਰਿਹਾ ਸੀ ਤੇ ਜਾਣ ਤੋਂ ਪਹਿਲਾਂ ਉਹ ਕਿਤਾਬ ਦਾ ਪੰਨਾ ਫੋਲਡ ਕਰਕੇ ਗਿਆ ਇਸ ਕਰਕੇ ਨਹੀਂ ਇਸ ਕਰਕੇ ਕਿ ਜਿੱਥੋਂ ਤੱਕ ਮੈਂ ਤੁਰਿਆ ਮੈਂ ਤੁਰਿਆ ਇਸ ਤੋਂ ਅੱਗੇ ਮੇਰੀ ਨੌਜਵਾਨ ਪੀੜੀ ਤੁਰੇ ਤਾਲੀਆਂ ਬੀਓ ਕੀ ਬਾਤ ਕੀ ਬਾਤ ਤੇ ਪਾਣੀ ਨੌਜਵਾਨ ਪੀੜੀ ਕਿਤੇ ਕਰ ਪਈ ਨਿੱਕਰਾਣੇ ਸ਼ੌਕ ਗੋਲੀਆਂ ਚਲਾਉਂਦਾ ਕਦੇ ਇਹਨਾਂ ਦੀ ਜੋ ਕਰੋ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸੱਤਾਂ ਦਾ ਆਪਣੇ ਸੱਤਾਂ ਦੇ ਨਕਸ਼ੇ ਤੁਹਾਨੂੰ ਘਰ ਹੀ ਬਣਾ ਕੇ ਤੁੰਨੇ ਲੈਣ ਦੇ ਲਾਸਾਂ ਚੁੱਕਣ ਨਾਲ ਚੰਗਾ ਹੈ ਕਿ ਅਸੀਂ ਜ਼ਿੰਮੇਵਾਰੀਆਂ ਚੁੱਕ ਲਈ ਸਾਡੀ ਇਸ ਗੁਰਾਹੇ ਪੈ ਗਈ ਪੀੜੀ ਨੂੰ ਇੱਕ ਰਾਹ ਤੇ ਲੈ ਕੇ ਆਉਂਦੀ ਲੋੜ ਹੈ ਜਿਹਦੇ ਵਿੱਚ ਸਾਨੂੰ ਤੁਹਾਡੇ ਸਭ ਦੇ ਸਾਥ ਹੀ ਲੋੜ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਸਾਡਾ ਤੇ ਉਹ ਹਾਲ ਹੈ ਕਹਿੰਦੇ ਕਿ ਇੱਕ ਜਵਾਹ ਇੱਕ ਜੰਗਲ 'ਚ ਅੱਗ ਲੱਗ ਗਈ ਤੇ ਕਿਚਰੀ ਵਾਲਾ ਨਿਕਲ ਜਾ ਤੇ ਪਾਣੀ ਭਰੀ ਜਾਵੇ ਤੇ ਉਸ ਜੰਗਲ 'ਚ ਪਾਈ ਜਾਵੇ ਤੇ ਕਿਸੇ ਨੇ ਉਸ ਛੜੀ ਨੂੰ ਪੁੱਛਿਆ कि तेरेਆਂ ਪੰਜਿਆਂ 'ਚ ਪਾਣੀ ਭਰ ਕੇ ਪਾਣੀ ਹੀ ਹੋ ਜਾਊਗਾ। ਕਹਿੰਦੀ ਮੈਨੂੰ ਇਹ ਤੇ ਨਹੀਂ ਪਤਾ ਕਿ ਕੀ ਹੋਊਗਾ। ਪਰ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ, ਮੇਰਾ ਨਾਂ ਅੱਗ ਲਾਉਣ ਵਾਲਿਆ 'ਚ ਨਹੀਂ, ਅੱਗ ਬੁਝਾਉਣ ਵਾਲਿਆ। ਤਾਲੀਆਂ 'ਚ ਤਾਲੀਆਂ। ਵਾਹ ਵਾਹ। ਜੀ। ਸੋਭਾ ਸਾਡੀਆਂ ਰਮਣੀ ਦੀ ਕੋਸ਼ਿਸ਼ ਹੈ ਆਪਣੇ ਪੰਜਾਬ ਨੂੰ ਬਚਾਉਣ ਦੀ, ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ, ਜਿਹਦੇ ਵਿੱਚ ਸਾਨੂੰ ਤੁਹਾਡੇ ਸਾਥ ਹੀ ਲੋੜ ਹੈ। ਇਹ 6 ਜਣਿਆਂ ਦੀ ਟੀਮ ਹੈ ਅਗਰ ਤੁਹਾਨੂੰ ਸਾਡਾ ਨਾਟਕ ਅੱਛਾ ਲੱਗਾ ਤੁਸੀਂ ਸਾਡੀ ਕੋਈ ਵੀ ਫਾਈਨੈਂਸ਼ੀਅਲੀ ਹੈਲਪ ਕਰਨਾ ਚਾਹੋ ਆਪਣੀ ਮਰਜ਼ੀ ਦੇ ਨਾਲ ਤੇ ਕਰ ਸਕਦੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਪੀਸਕਲ ਸ਼ਰਧਾ ਜੀ ਤੁਸੀਂ ਬਹੁਤ ਕਿਸਮਤ ਵਾਲੇ ਕਿ ਤੁਹਾਨੂੰ ਇਹੋ ਜਿਹੇ ਸਰ ਮਿਲੇ ਹੋਏ ਨੇ ਜਿਹੜੇ ਇੱਕ ਚੰਗੀ ਸੋਚ ਨੂੰ ਤੁਹਾਡੇ ਤੱਕ ਇੰ데 ਆਉਣਾ ਚਾਹੁੰਦੇ ਜਿਹੜੇ ਚਾਹੁੰਦੇ ਨੇ ਕਿ ਤੁਸੀਂ ਸਿਰਫ ਇੱਕ ਸਕੂਲ ਦਾ ਹੀ ਨਹੀਂ ਜਦੋਂ ਤੁਸੀਂ ਇਸ ਸਕੂਲ ਤੋਂ ਨਿਕਲੋ ਤੁਸੀਂ ਤਦ ਵੀ ਚੰਗੇ ਬਣੋ ਅਗਰ ਤੁਸੀਂ ਤੁਹਾਨੂੰ ਕਾਮਯਾਬੀ ਮਿਲਦੀ ਹੈ ਤੇ ਉਹਨਾਂ ਦਾ ਮਾਣ ਸੋ ਤੁਸੀਂ ਬਹੁਤ ਮਾਣਮਹਲੇ ਹੋ